ਝੋਟੀ ਹੈਗੀ ਇਹ ਆਈ ਹੈਗੀ ਦੂਜੇ ਨੰਬਰ ਦੇ ਉੱਤੋਂ ਤੇ ਆਪਾਂ ਬਾਈ ਹੋਰਾਂ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਵੀਰੇ।
ਤੇ ਬਾਈ ਪਿੰਡ ਕਿਹੜਾ ਆਪਣਾ?
ਪਿੰਡ ਮੇਰਾ ਢੰਡੀਆਂ ਜੀ ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਆ ਦੂਜਾ ਇਹ
ਅੱਛਾ ਜੀ।
ਹਾਂਜੀ।
ਦੂਜਾ ਸਾਡਾ।
ਹਾਂਜੀ ਹਾਂਜੀ ਦੂਜਾ।
ਤੇ ਬਾਈ ਕਿਹੜੇ ਨੰਬਰ ਪ੍ਰਾਪਤ ਕੀਤਾ ਆਪਣੀ ਜ- ਕੱਟੀ?
ਇਹ ਜੀ ਦੂਸਰੇ ਨੰਬਰ ਤੇ ਰਹੀ ਹੈ ਜੀ।
ਅੱਛਾ ਜੀ ਕੈਟਾਗਰੀ ਕਿਹੜੀ ਹੈ ਜੀ ਇਹ?
ਹਾਂਜੀ। ਇਹ ਜੀ ਨੀਲੀ ਰਾਵੀ ਖੀਰੀ ਅਹ,
ਦੁੱਧ
ਨੀਲੀ ਰਾਵੀ ਖੀਰੀ
ਖੀਰੀ। ਹਾਂ।
ਦੰਦ ਦੁੱਧ ਦੰਦ ਦੁੱਧ ਦੰਦ ਖੀਰਾ।
ਕੈਟਾਗਰੀ ਆ। ਤੇ ਜੀ ਇਹਦੀ ਮਾਂ ਦਾ ਦੁੱਧ ਕਿੰਨਾ ਜੀ?
ਇਹਦੀ ਮਾਂ ਜੀ 14 ਕਿਲੋ ਦੁੱਧ ਵਾਲੀ ਹੈ ਜੀ।
ਇਹਦੀ ਮਾਂ 14 ਕਿੰਨਵੇਂ ਸੂਏ ਜੀ 14 ਕਿਲੋ ਦਿੱਤਾ?
ਹਾਂ। ਉਹ ਜੀ ਜਾਣੀ ਕਿ ਚੌਥੇ ਪੰਜਵੇਂ ਸੂਏ ਆ ਜੀ ਹੁਣ। ਹਾਂ।
ਚੌਥੇ ਪੰਜਵੇਂ ਸੂਏ ਤੇ 14 ਕਿਲੋ ਦੁੱਧ।
ਹਾਂ।
ਤੇ ਇਹਦੀ ਮਾਂ ਕਿਹੜੇ ਬੁੱਲ ਦੀ ਹੈ ਜੀ?
ਤੇ ਉਹਦੀ ਮਾਂ ਦਾ ਨਹੀਂ ਜੀ ਪਤਾ। ਇਹਦਾ ਪਤਾ ਵੀ ਉਹਦੀ ਮਾਂ ਦਾ ਨਹੀਂ ਪਤਾ।
ਪਤਾ ਨਹੀਂ ਜੀ। ਇਹ ਕਿਹੜੇ ਬੁੱਲ ਦੀ ਹੈ ਜੀ?
ਇਹ ਆਪਣੇ ਕੋਲੇ ਆਪਦੇ ਕੋਲੇ ਬੁੱਲ ਆ ਜੀ ਪਿਸਟਲ।
ਅੱਛਾ ਆਪਦੇ ਕੋਲੇ ਬੋਲਾ ਪਿਸਟਲ ਜੀ।
ਇਹ ਹਾਂਜੀ।
ਤੇ ਤੇ ਪਿਸਟਲ ਬੁੱਲ ਦੀ ਮਾਂ ਦਾ ਰਿਕਾਰਡ ਕਿੰਨਾ ਜੀ?
ਪਿਸਟਲ ਬੋਲਦੇ
21300 ਜੀ।
21300 ਰਿਕਾਰਡ ਆ ਜੀ ਠੀਕ ਹੈ ਜੀ।
ਹਾਂਜੀ।
ਇੱਕ ਬਾਈ ਨੰਬਰ ਬੋਲ ਦਿਓ ਆਪਣਾ।
97819 10483
ਠੀਕ ਹੈ ਜੀ। ਠੀਕ ਹੈ।
ਸਮੁੰਦਰ ਤੋਂ ਗੱਭਣ।
ਹਾਂਜੀ।
ਠੀਕ ਹੈ ਜੀ ਇਹ ਗੱਬਣ ਵੀ ਹੈ ਜੀ। ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਹਾਂਜੀ। ਇਹ ਜੀ ਚੈੱਕ ਪਾਸ ਆ ਜੀ ਸਵਾ ਦੋ ਮਹੀਨੇ ਦੀ।
ਸਵਾ ਦੋ ਮਹੀਨੇ ਦੀ। ਨਹੀਂ ਗ- ਉਮਰ ਕਿੰਨੀ ਹੋ ਗਈ ਜੀ ਇਹਦੀ ਆਪਦੀ?
ਹਾਂਜੀ। ਉਮਰ 2 ਸਾਲ ਆ ਜੀ।
ਉਮਰ ਪੂਰੀ 2 ਸਾਲ ਆ ਜੀ।
ਹਾਂਜੀ, ਉਮਰ 2 ਸਾਲ।
ਠੀਕ ਹੈ ਜੀ।
ਜੀ ਜੀ।
ਤੇ ਬਈ ਇਹਦੀ ਹੁਣ ਤੱਕ ਦੀ ਖੁਰਾਕ ਆ ਜਿਹੜੀ ਉਹ ਕੀ ਰਹੀ ਹੈਗੀ?
ਖੁਰਾਕ ਜੀ ਜਿੰਨਾ ਦੁੱਧ ਚੁੰਗਿਆ ਨੇ ਵੱਧ ਤੋਂ ਵੱਧ ਤੇ ਹੁਣ ਜਿਹੜਾ ਜੀ ਫੀਡ ਨਾਰਮਲੀ ਚੱਲਦਾ ਕੋਈ ਬਹੁਤਾ ਜ਼ਿਆਦਾ ਫੀਡ ਨਹੀਂ ਪਾਉਂਦੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਬਈ ਇਹਨੇ ਦੁੱਧ ਨੂੰ ਵੱਧੋ ਵੱਧ ਕਿੰਨਾ ਕੁ ਪੀ ਜਾਂਦੀ ਸੀ ਫਿਰ ਇਹ?
ਜਿੰਨਾ ਇਹ ਜੀ ਬਚਪਨ ਦੇ ਵਿੱਚ ਪਹਿਲੇ 3 ਮਹੀਨੇ ਜਿੰਨਾ ਇਹਨੇ ਪੀ ਲਿਆ।
ਅੱਛਾ ਜੀ ਵੀ 10 12 ਲੀਟਰ ਪੀ ਜਾਂਦੀ ਸੀ ਜੀ?
ਨਹੀਂ ਜੀ 10 12 ਦਾ ਨਹੀਂ ਕੋਈ 7 8 ਕਿਲੋ ਦੁੱਧ ਕੋਈ ਹਾਂ ਇੰਨਾ ਕੁ।
ਅੱਛਾ ਜੀ ਇੱਕ ਦਿਨ ਦਾ ਪੀਂਦੀ ਰਹੀ ਹੈ ਜੀ।
ਹਾਂ।
ਤੇ
ਤੇ ਬਈ ਉਸ ਤੋਂ ਬਾਅਦ ਦੁੱਧ ਦੇ ਨਾਲ ਹੋਰ ਐਕਸਟਰਾ ਖੁਰਾਕ ਕੀ ਦਿੰਦੇ ਸੀ ਤੁਸੀਂ?
ਐਕਸਟਰਾ ਜਿਵੇਂ ਜੀ ਉਹਨੂੰ ਫੀਡ ਆ ਜਾਂਦਾ ਆਪਣਾ ਅ, ਬੱਚਿਆਂ ਵਾਲਾ ਕਾਫ ਸਟਾਰਟਰ ਕਾਫ ਗਰੋਵਰ।
ਅੱਛਾ। ਕਿਹੜੀ ਕਿਹੜੀ ਕੰਪਨੀ ਦਾ ਜੀ?
ਇਹ ਜੀ ਕਾਰਗਿਲ ਦਾ ਵੀ ਪਾਇਆ ਆਸੀਸ ਦਾ ਵੀ ਪਾਇਆ।
ਤੇ ਆਪਣੇ ਜਿਹੜਾ ਸਾਹਣ ਆ ਜੀ ਪਿਸਟਲ ਦਾ ਉਹਦੇ ਸੀਮਾ ਲੈਣ ਵਾਸਤੇ ਇੱਕ ਵਾਰੀ ਨੰਬਰ ਹੋਰ ਬੋਲ ਦਿਓ।
97819 ਜੀ 10483।
ਠੀਕ ਹੈ ਜੀ।
ਠੀਕ ਹੈ ਜੀ ਬਾਈ। ਤੇ ਠੀਕ ਹੈ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਤਿੰਨ ਨੰਬਰ।
ਝੱਗੀ ਨਾ ਪੁੱਠੀ ਕਰਦੀ।